ਜਿਹੜੀ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ ਉਹਦੇ ਵਿੱਚ ਕਾਫੀ ਮੰਗਾਂ ਤੇ ਜਿਹੜੀ ਸਾਡੀ ਸਹਿਮਤੀ ਹੋਈ ਆ ਉਹ ਮੈਂ ਤੁਹਾਨੂੰ ਕੰਨੇ-ਕੰਨੇ ਮੰਗਾਂ ਪੜ ਕੇ ਦੱਸਾਂਗਾ ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਾਨਯੋਗ ਖੇਤੀਬਾੜੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਸੈਮ ਮੱਗਰਵਾਲ ਵਿਸ਼ੇਸ਼ ਕਤਰ ਖੇਤੀਬਾੜੀ ਸਮੇਤ ਸਰਕਾਰ ਦੇ ਚਾਰ ਨਮਾਇਦੇ ਸਮੇਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੁਝਾਏ ਗਏ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਇਹ ਕਮੇਟੀ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਨਾਲ ਸੰਬੰਧਿਤ ਮਸਲਿਆਂ 'ਤੇ ਵਿਚਾਰ ਕਰੇਗੀ। ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਜੋ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਦੇਣ ਤੋਂ ਰਹਿ ਗਿਆ ਹੈ, ਉਸ ਸੰਬੰਧੀ ਸ਼੍ਰੀ ਸ਼ਰਿਮ ਮੱਗਰਵਾਲ ਜੀ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ 31 ਮਾਰਚ 2024 ਤੱਕ ਬਕਾਇਆ ਰਹਿੰਦੇ ਕੇਸ ਦਾ ਨਿਪਟਾਰਾ ਕਰਨ ਦੀ ਹਦਾਇਤ ਕੀਤੀ ਗਈ ਹੈ। ਦੂਜਾ ਸਹਿਕਾਰੀ ਧਾਰਿਆਂ ਵਿੱਚ ਕਰਜ਼ੇ ਨਾਲ ਸੰਬੰਧਿਤ ਵਨ ਟਾਈਮ ਸੈਟਲਮੈਂਟ ਸਕੀਮ ਸੰਬੰਧੀ ਸਰਕਾਰ ਵੱਲੋਂ ਸਦਾ ਤੰਤਕ ਤੌਰ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਅਤੇ ਇਸ ਸੰਬੰਧੀ ਨਵਾਰਡ ਬੈਂਕ ਨਾਲ ਮਸਲਾ ਵਿਚਾਰ ਕੇ ਨੀਤੀ ਬਣਾਈ ਜਾਵੇਗੀ ਤੀਜਾ ਜ਼ਮੀਨਾਂ ਦੀ ਤਕਸੀਮ ਸੰਬੰਧੀ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਪਿੰਡਾਂ ਵਿੱਚ 1 ਜਨਵਰੀ 2024 ਤੋਂ 13 ਅਪ੍ਰੈਲ 2024 ਤੱਕ ਕੈਂਪ ਲਗਾ ਕੇ ਬੁਆਦ ਰਹਤ ਜ਼ਮੀਨਾਂ ਦੀ ਤਕਸੀਮ ਕੀਤੀ ਜਾਵੇਗੀ ਸਰਹੰਦ ਫੀਡਰ ਨਹਿਰ ਤੇ ਲੱਗੀਆਂ ਮੋਟਰਾਂ ਜਿਹੜੀਆਂ ਸਾਨੂੰ ਅਸੀਂ ਖੇਤਾਂ ਲਈ ਪਾਣੀ ਲੈਣੇ ਆ 1 ਜਨਵਰੀ 2023 ਤੋਂ ਉਹਨਾਂ ਦੇ ਸਾਰੇ ਜਿਹੜੇ ਆ ਬਿਜਲੀ ਦੇ ਕੋਈ ਉਹਨਾਂ ਤੇ ਬਿੱਲ ਨਹੀਂ ਲੱਗੂਗਾ ਉਹ ਮਾਫ ਕੀਤੇ ਜਾਣਗੇ। ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਸਰਕਾਰ 31 ਮਾਰਚ 2024 24 ਤੱਕ ਕੋਈ ਨਾ ਕੋਈ ਹੱਲ ਕੱਟਣ ਦਾ ਭਰੋਸਾ ਦਿੱਤਾ ਗਿਆ ਅਤੇ ਪਾਲਤੂ ਪਸ਼ੂ ਅਤੇ ਖੁੱਲੇ ਛੱਡਣ ਤੇ ਸਖਤ ਕਾਰਵਾਈ ਕੀਤੀ ਜਾਊਗੀ ਜਿਹੜੇ ਪਾਲਤੂ ਪਸ਼ੂ ਤੁਰੇ ਫਿਰਦੇ ਆ ਤੇ ਕੁੱਤੇ ਉਹਨਾਂ ਤੇ ਸਖਤ ਕਾਰਵਾਈ ਉਹ ਖੁੱਲੇ ਨਹੀਂ ਛੱਡਲ ਦਿੱਤੇ ਜਾਣਗੇ ਜੰਗਲੀ ਜਾਨਵਰਾਂ ਵੱਲੋਂ ਕੀਤੇ ਜਾਂਦੇ ਫਸਲਾਂ ਦੇ ਨੁਕਸਾਨ ਨੂੰ ਰੋਕਣ ਲਈ ਪਿੰਡਾਂ ਦੇ ਕਲਸਟਰ ਬਣਾ ਕੇ 12 ਬੋਰ ਦੀ ਜਿਹੜੀ ਬੰਦੂਖ ਆ ਉਹਨੂੰ ਮਨਜ਼ੂਰੀ ਆ ਉਹਦੇ ਉਹਨਾਂ ਸ਼ਿਕਾਰ ਕਰ ਸਕਦੇ ਆ ਤੇ ਉਹਦੀ ਜਿਹੜੀ ਪ੍ਰਣਾਲੀ ਆ ਸ਼ਿਕਾਰ ਕਰਨ ਦੀ ਉਹ ਵੀ ਸਰਲ ਜਿਹੜੀ ਆ ਕੀਤੀ ਜਾਵੇਗੀ ਪੰਜਾਬ ਵਿੱਚ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨਹੀਂ ਲਗਾਏ ਜਾਣਗੇ ਕਿਸਾਨਾਂ ਨੂੰ ਨੈਨੋ ਪੈਕਿੰਗ ਅਤੇ ਹੋਰ ਉਤਪਾਦ ਜਵਰੀ ਦੇ ਦੇਣ ਤੇ ਤਰੰਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਨਕਲੀ ਦਵਾਈਆਂ ਅਤੇ ਬੀਜ ਅਤੇ ਖਾਦਾਂ ਦੀ ਮਾਰਕੀਟਿੰਗ ਨੂੰ ਸਖਤੀ ਨਾਲ ਰੋਕਣ ਦੀ ਹਦਾਇਤ ਕੀਤੀ ਗਈ ਹੈ। ਫੜਾ ਨਾਲ ਗੰਨੇ ਦੀ ਫਸਲ ਜਾਂ ਹੋਰ ਫਸਲਾਂ ਦੀ ਨੁਕਸਾਨ ਲਈ ਗਦਾਵਰੀ ਕਰਨ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਜਿਹੜੇ ਕਿਸਾਨਾਂ ਨੂੰ ਫੜੇ ਅਤੇ ਗੜਮਾਰੀ ਗੜੇਮਾਰੀ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਨੂੰ ਰਹਿ ਗਿਆ ਉਹ 31 ਮਾਰਚ 2023 ਤੱਕ ਜਾਰੀ ਕਰ ਦਿੱਤਾ ਜਾਵੇਗਾ। ਮੁੱਖ ਮੰਤਰੀ ਪੰਜਾਬ ਜੀ ਨੇ ਇਹ ਵੀ ਭਰੋਸਾ ਦਿੱਤਾ ਰਾਜ ਦੇ ਪਾਣੀਆਂ ਦੇ ਹੱਕ ਲਈ ਸਰਕਾਰ ਡਾਇਰੈਕਟਰ ਨਾਲ ਕੇਂਦਰ ਨਾਲ ਲੜਾਈ ਲੜੇਗੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਾਣੀਆਂ ਦੇ ਮਸਲੇ ਲਈ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਿਵਾਇਆ ਗਿਆ ਹੈ। ਸਹਿਕਾਰੀ ਸੇਵਾਵਾਂ ਵਿੱਚ ਨਵੇਂ ਖਾਤੇ ਖੋਲਣ ਤੇ ਲਗਾਈ ਪਾਬੰਦੀ ਪਹਿਲੀ ਜਨਵਰੀ ਤੋਂ ਹਟਾ ਲਈ ਜਾਵੇਗੀ। ਆਵਾਜ਼ਕਾਰਾਂ ਤੇ ਗੰਨਾ ਕਾਸ਼ਤਕਾਰਾਂ ਦੇ ਮਸਲਿਆਂ ਤੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਜ਼ਮੀਨਾਂ ਦੇ ਮਾਹਰ ਵਿਅਕਤੀਆਂ ਤੋਂ ਸਰਕਾਰ ਸਲਾਹ ਲੈ ਕੇ ਇਸ ਮਸਲੇ ਦੀ ਅਗਲੇਰੀ ਕਾਰਵਾਈ ਕਰੇਗੀ ਇਹ ਮੀਟਿੰਗਾਂ ਦੇ ਵਿੱਚ ਅੱਜ ਸਾਡੇ ਨਾਲ ਫਾਈਨਲ ਕੀਤਾ ਗਿਆ ਇਸ ਤੋਂ ਬਾਅਦ ਅਗਲੀ ਜਿਹੜੀ ਸਬ ਕਮੇਟੀ ਦੀ ਸਾਡੀ ਮੀਟਿੰਗ ਆ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੋਵੇਗੀ ਉਸ ਤੋਂ ਜਿਹੜੀ ਅਗਲੀਆਂ ਮੀਟਿੰਗਾਂ ਨੇ ਜਿਹੜੀ ਪੂਰੀ ਫੁੱਲ ਮੀਟਿੰਗ ਹਰੇਕ 2 ਮਹੀਨੇ ਬਾਅਦ ਕਿਸਾਨਾਂ ਨਾਲ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਇਹ ਫੁੱਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਿਆ ਕਰਾਂ 2 ਘੰਟੇ ਦਾ ਸਮਾਂ ਲੱਗਿਆ ਗੱਲਬਾਤਾਂ 35 40 ਮੰਗਾ ਸੀ ਜੀ ਆ ਉਹ ਮੰਗਾਂ ਤੇ ਸਾਰੀਆਂ ਤੇ ਗੱਲ ਹੋਈ ਹੈ ਡਿਟੇਲ ਤੇ ਸਾਡੀ ਦੂਜੀ ਟੀਮ ਇੱਕ ਉਹ ਮੰਗਾਂ ਦਾ ਚਾਰਟ ਛਪਾ ਕੇ ਲਿਆ ਰਹੀ ਜਿਹੜੀਆਂ ਜਿਹੜੀਆਂ ਮੰਗਾਂ ਤੇ ਉਹਨਾਂ ਨੇ ਹਾਂ ਹੂ ਕਹੀ ਹੈ ਉਹ ਸਾਨੂੰ ਦੇਖ ਕੇ ਜਾਣਗੇ ਅੰਦਰੋਂ ਟੀਮ ਆਉਣ ਵਾਲੀ ਹੈ ਸਾਡੀ ਉਹ ਰੋਟੀ ਖਾ ਕੇ ਜਵਾਨੀ ਜੀ ਦਾ ਗੱਲਬਾਤ ਯਾਦ ਹੋ ਗਈ ਨਾ ਕਿਤੇ ਹਾਂ ਜਵਾਨੀ ਬਧੇਰਾ ਕੁਝ ਜ਼ਿਆਦਾ ਉਹਦਾ ਗੱਲ ਸੋ ਦੱਸ ਦਿੰਦੇ ਪਹਿਲੀ ਤਾਂ ਗੱਲ ਉਹਨਾਂ ਨੇ ਇਹ ਬਣਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ ਲਗਭਗ 270 ਕਿਸਾਨ ਉਹ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲੀ 135 ਕਿਸਾਨ ਉਹ ਨੇ ਜਿਨ੍ਹਾਂ ਨੂੰ 5 ਲੱਖ 50 ਵੀ ਨਹੀਂ ਮਿਲਿਆ ਉਹਨਾਂ ਨੂੰ ਮਾਮਜ਼ਬੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ ਉਹਨਾਂ ਨੇ ਗੱਲ ਹਾਂ ਇਹ ਕਹਿਤੀ ਹੈ 31 ਮਾਰਚ ਤੱਕ 31 ਮਾਰਚ ਤੱਕ ਤੇ ਦੂਜੀ ਇਹ ਸ਼ਹੀਦਾ ਨੇ ਨਾਮਜ਼ੇ ਦੀ ਗੱਲ ਕੀਤੀ ਹੈ ਉਹਨਾਂ ਨੇ 31 ਮਾਰਚ ਤੱਕ ਇਹ ਮੁਕੰਮਲ ਹੋ ਗਈ ਤੇ ਸ਼ਹੀਦਾ ਦੀ ਜਾਇਦਕਾਰ ਵਾਸਤੇ ਕੋਈ ਜ਼ਮੀਨ-ਜਮੂਨ ਦੀ ਗੱਲ ਸੀਗੀ ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ ਕੋਈ ਜੇ ਹਾਈਵੇ ਤੁਸੀਂ ਬਣਨ ਦਿਓਗੇ ਭਾਰਤ ਮਾਲਾ ਪ੍ਰੋਜੈਕਟ ਦੀ ਕੋਈ ਵੱਡੀ ਛੜਕ ਦੇਖਾਂਗੇ ਉਥੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ ਫਿਰ ਕਿਤੇ ਗੱਲਬਾਤ ਗਾਂ ਤੁਰੂਗੀ ਉਹ ਉਧਰ ਨਹੀਂ ਚਲੀਏਗਾ ਇਹ ਦੂਜੀ ਕੋਆਪਰੇਟਿਵ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਕੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ ਕਿਉਂਕਿ ਜਿਹੜੀਆਂ ਲੈਂਡਮਾਰਕ ਜ ਬੈਂਕ ਹੈ ਨਿਵਾੜ ਬੈਂਕ ਉਹ ਨਿਵਾੜ ਬੈਂਕ ਵਨ ਟਾਈਮ ਸੈਟਲਮੈਂਟ ਨਹੀਂ ਕਰ ਰਿਹਾ ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਵੇੜਾ ਕਰ ਰਹੀਆਂ ਨੇ ਇਸ ਕਰਕੇ ਨਿਵਾੜ ਬੈਂਕ ਨੂੰ ਖਾਤਾ ਚਿੱਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਵੇੜੇ ਕਰੇ ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਮਿੰਟ ਰੁਕ ਜਾਓ ਇਹ ਪਾਲਾ ਕਰ ਲਓ ਨਹੀਂ ਨਹੀਂ ਇੱਥੇ ਮੈਂ ਏਸੀ ਬਣਾ ਰਿਹਾ ਹਾਂ ਅਗਲੀ ਗੱਲ ਜਿਹੜੀ ਸੀਗੀ ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ ਉਹਨਾਂ ਨੇ ਮਤਲਬ ਮੁੱਖ ਮੰਤਰੀ ਨੂੰ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ ਡੀਸੀ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮੈਂ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੀ ਤਕਸੀਮ ਭਰਾਵਾਂ ਦੀ ਵੰਡ ਜਿੱਤੇ ਸਹਿਮਤੀ ਇਹਨਾਂ ਕੋਰਟਾਂ ਦੇ ਕੇਸ ਚੱਲਦੇ ਉਹ ਬੱਕਰੀ ਗੱਲ ਆ ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਕਤ ਕਰਕੇ ਗੁੱਠੇ ਲਾ ਦੇਣਗੇ ਉਹਨਾਂ ਦੀ ਤਰਕੀਮਾ ਹੋ ਜਾਣਗੀ ਆ ਇਹ ਕੰਮ ਅਸੀਂ ਫੌਰੀ ਨਿਵੇੜਾਂਗੇ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਲੈ ਤਾਹ ਤੇ ਗੱਲ ਕੀਤੀ ਆ ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ ਉਹ ਗੱਲ ਆ ਜਿ ਆਵਾਰਾ ਪਸ਼ੂਆਂ ਦੀ ਉਹਨੇ ਕਹੀਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਐ ਜਿਵੇਂ ਪਟਿਆਲੇ ਵਾਲਾ ਬੀੜ ਐ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹਣਾ ਵਾਲਾ ਬੀੜ ਹੈ ਜਿਹਨੇ ਬੜਬਰ ਵਾਲਾ ਬੀੜ ਹੈ ਉਹਨਾਂ ਬੀੜਾਂ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦਾ ਸਭ ਸਮਾਰਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ ਉਹਦੇ ਪ੍ਰਬੰਧ ਕਰਨ ਦੀ ਗੱਈਤੀ ਹੈ ਤੇ ਜਿਹੜੇ ਸੂਰ ਨੇ ਸੂਰ ਜੰਨੀ ਉੱਥੇ ਨੁਕਸਾਨ ਕਰ ਦਿੰਦੇ ਨੇ ਇਹ ਬਾਰਡਰ ਏਰੀਆ ਦੇ ਵਿੱਚ ਸੂਰ ਨੁਕਸਾਨ ਕਰ ਦਿੰਦੇ ਨੇ ਫਸਲਾਂ ਦਾ ਉਹਨਾਂ ਦੇ ਇਹਦਾ ਦੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ ਸ਼ਿਕਾਰ ਕਰਨਾ ਹੋਵੇ 335 15 ਮੋਰਦਨ ਦੇ ਲਾਇਸੈਂਸ ਦਿੱਤੇ ਸੀ ਉਹ ਕਹਿੰਦੇ ਵੀ 15 ਮੋਰ ਦੀ ਜਿਹੜੀ ਬੰਦੂਕ ਹੈ ਉਹ ਕਾਰਕਰ ਨਹੀਂ 12 ਮੋਰ ਦਿਲ ਖੰਸ ਹੋਣੇ ਚਾਹੀਦੇ ਨੇ ਉਹ ਕਿਹਾ ਉਹਨਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਛਕਾਰ ਕਰ ਸਕਦਾ ਆਪਦੇ ਖੇਤ ਦੇ ਵਿੱਚ ਵੀ ਛਕਾਰ ਕਰ ਸਕਦਾ ਦੂਜੇ ਖੇਤੇ ਵੀ ਉਹਨੂੰ ਪਾਬੰਦੀ ਹੈ ਇਹ ਨਹੀਂ ਰੋਕੀ ਜਾਊਗੀ ਇਹ ਨਾਦਰ ਹੋ ਗਿਆ ਤੇ ਅਗਲੀ ਉਹਨਾਂ ਨੇ ਕੀਤੀ ਹੈ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਹੈ ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਹੈ ਉਹਨਾਂ ਨੇ ਉਹਨਾਂ ਨੇ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਹਰੀ ਕੇ ਹੈਡ ਤੋਂ ਦੋ ਨਹਿਰਾਂ ਜਾਰੀ ਨੇ Rajasthan ਨੂੰ ਤੇ Punjab ਨੂੰ ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ Punjab ਦੇ ਵਿੱਚ ਪਾਣੀ ਨੂੰ ਪਾਣੀ ਦੇਊਗੀ ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ ਉਹਦਾ ਇਹ ਗੱਲ ਜਾਓ ਕਿ ਬਾਬੂ ਜੀ ਕੋਈ ਰੂਟ ਰੱਟ ਦੱਸਿਆ ਮਾੜਾ ਮੋਟਾ ਰੂਟ ਰੱਟ ਦਾ ਕੁਝ ਨਹੀਂ ਅਜੇ ਦੱਸਿਆ ਇਹ ਤਾਂ ਸਾਗਰ ਦੇ ਵਿੱਚ ਗੱਲ ਗੱਲਾਂ ਬਾਤਾਂ ਨੂੰ ਬਣੂਗੀ ਕਿ ਨਹੀਂ ਬਣੂਗੀ ਇਹ ਤਾਂ ਦੇਖੋ ਗਾਂਦਾ ਸਾਨੂੰ ਰੂਟ ਦਾ ਪਤਾ ਉਹ ਕਿੱਧਰ ਦੀ ਹੋਣਾ ਸਾਨੂੰ ਨਹੀਂ ਪਤਾ ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਵੀ ਅਸੀਂ ਨਹਿਰ ਇੱਕ ਹੋਰ ਕੱਢਾਂਗੇ ਇਹ ਪੰਜਾਬ ਸਰਕਾਰ ਬਿੱਤੀ ਸੰਸਥਾ ਦੇ ਕੋਆਪਰੇਟਿਵ ਬੈਂਕਾਂ ਸੰਸਥਾ ਦੇ ਕਰਜ਼ੇ ਦੇ ਤੇ ਦਿਮਟਾਂ ਦੀ ਹੱਦ ਹੋਰ ਵਧਾਈ ਜਾਵੇ ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ ਸੋਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਰਜ਼ੇ ਸੀ ਮਤਲਬ ਉਹਨੂੰ ਵੀ ਵਧਾਵਾਂਗੇ ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ 10-15 ਸਾਲ ਤੋਂ ਬਾਅਦ ਇਹ ਸੰਦ ਪੁਰਾਣੇ ਹੋ ਜਾਂਦੇ ਨੇ ਇਸ ਕਰਕੇ ਰਜਿਸਟ੍ਰੇਸ਼ਨ ਦੀ ਗੱਲ ਗੱਲ ਵਧਾਈ ਜਾਵੇ ਇਹ ਉਹਨਾਂ ਨੇ ਹਾਂ ਹਾਂ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤਾ ਨਹੀਂ ਪਤਾ ਉਹਨਾਂ ਸੇ 5 ਸਾਲ ਬਾਅਦ ਉਹ ਹੋ ਜਾਂਦਾ ਅੰਮ੍ਰਿਤਸਰ ਦੀ ਇੱਕ ਸਬਜ਼ ਮੰਡੀ ਦੀ ਗੱਲ ਆਈ ਹੈ ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਜੁਨਟ ਹੈ ਉਹ ਉਹ ਨੂੰ ਤਾਂ ਬਦਾਰਾ ਨਹੀਂ ਹੁੰਦੇ ਰਹੀ ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ ਇਹ ਤਲਦੀਪ ਢਾਲੀ ਵਾਲਾ ਏਰੀਆ ਉਹ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ ਮੰਡੀ ਵਾਸਤੇ ਉਹ ਜਿਹੜੀ ਜ਼ਮੀਨ ਜੂ ਮਿਲ ਗਈ ਅਸੀਂ ਸਬਜ਼ ਮੰਡੀ ਨੂੰ ਬਾਹਰ ਕਰ ਦਾਂਗੇ ਸਬਜ਼ ਮੰਡੀ ਬਾਹਰ ਹੋਏਗੀ ਇਹ ਐ ਕਰਨ ਦੇ ਬਹੁਤ ਜਨੀ ਲੰਮੀਆਂ ਗੱਲਾਂ ਨੇ ਮੇਰੀ ਸੰਜੋਗ ਤਕਰੀਬ ਤੋਂ ਡੀ ਸੰਤੁਸ਼ਟ ਹੋਈ ਹੈ ਕਿ ਨਹੀਂ ਹੋਈ ਗੱਲ ਇਹ ਦੇਖੋ ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਹੈ ਤੁਹਾਨੂੰ ਐ ਸਾਫ ਸ਼ਬਦਾਂ ਜੀ ਦਾ ਸਾਡੀ ਸੰਤੁਸ਼ਟੀ ਦਾ ਉਹ ਤਾਂ ਹੁੰਦੀ ਹੈ ਜਦੋਂ ਸਾਡੇ ਹੱਥ 'ਚ ਕੁਝ ਆ ਜਾਂਦਾ ਅਜੇ ਤਾਂ ਆਹ ਕਰਕੇ ਸਾਡੇ ਹੱਥ 'ਚ ਤੁਸੀਂ ਲੈਣਾ ਤੁਸੀਂ ਲੈ ਲਓ ਦੇ ਦੇਣਾ ਤੁਹਾਡੇ ਕੋਲ ਸਾਰੀ ਅਸੀਂ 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 ਸਾਫ਼ ਤੇ ਬਹੁਤ ਸਪਸ਼ਟ ਲੱਗਦੇ ਹੱਥ 'ਚ ਨਹੀਂ ਜਿੰਨਾ ਚਿਰ ਮਿਲਦੀ ਦੇਖੋ ਸਾਥੀਓ ਦੋ ਦੋ ਗੱਲਾਂ ਨੇ ਮੇਰੀ ਗੱਲ ਧਿਆਨ ਨਾਲ ਸੁਣ ਲੋ ਇੱਕ ਮੰਗ ਮੰਨਵਾਉਣਾ ਇੱਕ ਮੰਗ ਹਾਸਲ ਕਰਨਾ ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ ਹਜੇ ਮੰਨੀਆਂ ਉਹਨਾਂ ਦੀ ਮੰਗ ਮੰਨੀ ਗਈ ਮੰਗ ਪ੍ਰਵਾਨ ਕਰ ਲਈ ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ ਹੈ ਸੰਘਰਸ਼ ਕਰਨਾ ਪਊਗਾ ਲੱਭ ਚ ਸੰਘਰਸ਼ ਕਰਨਾ ਪਊਗਾ ਮੰਨੀਆਂ ਨੇ ਹਾਸਲ ਕਰਨ ਵਾਸਤੇ ਆਰਡਰ ਲੈਣਾ ਉਹ ਇਹ ਲੱਕੜ ਦੇ ਮੁੰਡੇ ਆ ਇਹਦੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਨਾ ਚਾਹੀਦਾ ਇਹ ਰੋਂਦੇ ਘਟਨੇ ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘਟਿਆ ਰੋਂਦੇ ਘਟਿਆ ਬਸ ਜੀ ਕੰਮ ਕਰਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆਂ ਵੀ ਸਰਕਾਰ ਦੇ ਨਾਲ ਇਹ ਲੜਾਈ ਛੋਡੇ ਸਹਿਯੋਗ ਨਾਲ ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ ਇਹ ਜਾਰੀ ਰਹੂਗੀ ਕਿਉਂਕਿ ਕਾਰਪੋਰੇਟ ਘਰਾਣੇ ਹਮਲੇ ਤੇ ਆਏ ਹੋਏ ਨੇ ਉਹਨੇ ਛੋਡੇ ਬੱਚਾ ਨੂੰ ਇਹਦੇ ਵਿੱਚ ਵੱਡਾ ਇਸ ਟਿਸ਼ੂ ਆ ਨਸ਼ਿਆਂ ਵਾਲਾ ਇਸ ਟਿਸ਼ੂ ਜੀਤੇ ਸਰਕਾਰ ਨੂੰ ਅਸੀਂ ਕਹੇ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠਿਓ ਇਹ ਤਾਂ ਤੁਸੀਂ ਵੀ ਪ੍ਰਭਾਵਤ ਹੋ ਅਸੀਂ ਵੀ ਪ੍ਰਭਾਵਤਾਂ ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ ਇਹਨੂੰ ਇਹਨੂੰ ਇਹਦੇ ਵੱਡੇ ਮਗਰਮੱਛਾਂ ਨੂੰ ਫੜੋ ਉਹਨਾਂ ਨੂੰ ਅੰਦਰ ਡੱਕੋ ਆ ਜਿਹੜਾ ਤੁਹਾਡਾ ਤਰੀਕਾ ਬਣਾ ਹੋਇਆ ਵੀ 7000 ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜ਼ਿਲ੍ਹਿਆਂ 'ਚ ਬੰਦ ਕਰਤੇ ਐਨੀਆਂ ਅਸੀਂ ਰਿਕਵਰੀ ਕਰ ਲਈ ਐਨੀਆਂ ਅਸੀਂ ਜਾਇਦਾਦਾਂ ਜ਼ਬਤ ਕਰਤੀਆਂ ਇਹ ਕਾਗਜ਼ੀ ਡਰਾਮਾ ਨਾ ਕਰੋ ਇਹਨੂੰ ਪੱਕੇ ਤੌਰ ਤੇ ਹੱਲ ਕਰੋ ਇਹ ਤੇ ਕੋਈ ਪੈਸਾ ਨਹੀਂ ਲੱਗਦਾ ਕੋਈ ਇਕਨੋਮੀ ਨਹੀਂ ਲੱਗਦੀ ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ ਲੋਕ ਸੋਡਾ ਸਹਿਯੋਗ ਕਰਨਗੇ ਕੰਮ ਕਰ ਦੋ ਇੱਥੇ ਅਸੀਂ ਨਿਕਲ ਗਏ ਥੰਨਵਾਦ ਸਯੁਕਤ ਕਿਸਾਨ ਮੋਰਚਾ ਆਪਣੀ ਮੀਟਿੰਗ ਚ ਤੈਅ ਕਰੇਗਾ ਪੰਜ ਕਿਸਾਨ ਆਗੂ ਜਿਹੜੇ ਉਹ ਸਬ ਕਮੇਟੀ ਚ ਦਿੱਤੇ ਜਾਣਗੇ ਆਪਣੀ ਆਉਣ ਵਾਲੀ ਮੀਟਿੰਗ ਚ ਇਸ ਮਾਮਲੇ ਚ ਆਗੂ ਤੈਅ ਕਰਾਂਗੇ ਉਹਨਾਂ ਨੂੰ ਭੇਜਾਂਗੇ ਉਸ ਮੀਟਿੰਗ ਚ ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ ਦੇਖੋ ਬੈਠੇ ਕਿ ਚੰਗੇ ਮਾਹੌਲ ਚ ਹੋਈ ਆ ਇਹਦੇ ਚ ਕੋਈ ਦੋ ਰਾਮਾ ਨਹੀਂ ਕਿ ਸਾਨੇ ਮੰਗਾਂ ਦਾ ਆਪਣਾ ਮੰਗ ਪੱਤਰ 18 ਮੰਗਾਂ ਸਾਡੀਆਂ ਫੌਰੀ ਸੀ ਔਰ ਕੁਝ ਨੀਤੀਗਤ ਮੰਗਾਂ ਸੀ ਨੀਤੀਗਤ ਮੰਗਾਂ ਚ ਅਸੀਂ ਕੇਂਦਰ ਨਾਲ ਵੀ ਇਹ ਇਸ਼ੂ ਉਠਾਉਣਾ ਚਾਹੁੰਦੇ ਸੀਗੇ ਔਰ ਇਸ ਚ ਘੱਟੋ ਘੱਟ ਕੁਝ ਮਾਮਲਿਆਂ ਤੇ ਜਿਵੇਂ ਐਮਐਸਪੀ ਦਾ ਸਵਾਲ ਆ ਜਾਂ ਹੋਰ ਗੱਲਾਂ ਤੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਇਸ ਮਾਮਲੇ ਚ ਸੈਂਟਰ ਨੂੰ ਲਿਖਾਂਗੇ ਸਾਰਾ ਕੁਝ ਔਰ ਜੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਕੋਈ ਸੰਘਰਸ਼ ਛੇੜਦੀਆਂ ਪਾ ਪੰਜਾਬ ਸਰਕਾਰ ਉਸ ਤੇ ਆਪਣੇ ਕਿਸਾਨਾਂ ਦੇ ਨਾਲ ਖੜੇਗੀ ਇਸੇ ਤਰ੍ਹਾਂ ਪਾਣੀਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ ਜਿਹੜੀਆਂ ਫੌਰੀ ਗੱਲਾਂ ਸੀ ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ ਇਹ ਵੱਡਾ ਮਾਮਲਾ ਆ ਇਹਦੇ ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ ਅੱਜ ਪ੍ਰਿੰਸੀਪਲ ਸੈਂਟੀ ਸਰਕਾਰ ਨੇ ਦੇ ਦਿੱਤੀ ਐ ਔਰ ਇਹ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਟਾਈਮ ਬਾਉਂਡ ਇਹਦੇ ਤੇ ਪਾਲਿਸੀ ਆ ਜਿਹੜੀ ਉਹ ਇੰਟਰੋਡਿਊਸ ਕਰ ਦਿੱਤੀ ਜਾਊਗੀ ਇਸ ਨੂੰ ਸਬ ਕਮੇਟੀ ਦੇ ਵਿੱਚ ਵਿਚਾਰ ਕੇ ਵਾਦਾ ਇਹ ਹੈ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਪਾਲਿਸੀ ਦੇ ਰੂਪ ਚ ਲੈ ਆਂਦਾਗੇ ਅਸੀਂ ਅਸੀਂ ਹੜਾ ਤੇ ਗੜੇਮਾਰੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਮੁਆਵਜ਼ਾ ਠੁਕਮਾ ਨਹੀਂ ਹੈ ਤੁਸੀਂ ਜਿੰਨਾ ਦਿੱਤਾ ਆ ਉਹ ਵੀ ਇੱਕਸਾਰ ਨਹੀਂ ਅਧਾਤ 100 ਕੁ ਰੁਪਏ ਦਿੱਤਾ ਉਹ ਕਈ ਥਾਵਾਂ ਤੇ ਗਰਦੋਰੀ ਜਿੱਥੇ ਹੋਈ ਸੀ ਕੁਝ ਨੂੰ ਮਿਲ ਗਿਆ ਕੁਝ ਨੂੰ ਨਹੀਂ ਮਿਲਿਆ ਇਸ ਚ ਡੀਸੀਆਂ ਕੋਲੇ ਜਦੋਂ ਜਾਣਦੇ ਆ ਤਾਂ ਸਾਡੇ ਕੋਲੇ ਇਹ ਗੱਲ ਆਉਂਦੀ ਹੈ ਕਿ ਡੀਸੀਏ ਕਹਿੰਦੇ ਸਾਡੇ ਕੋਲੇ ਸਫੀਸ਼ੀਐਂਟ ਫੰਡ ਨਹੀਂ ਅੱਜ ਇਸ ਮੀਟਿੰਗ 'ਚ ਇਹ ਤੈ ਹੋ ਗਿਆ ਕਿ ਇਸ ਮਾਮਲੇ 'ਚ ਜਿੰਨੇ ਵੀ ਸਾਰੀ ਰਿਪੋਰਟ ਮੰਗ ਲਈ ਜਾਊ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਹੜਾਂ ਦਾ ਮੁਆਵਜ਼ਾ ਆ ਉਹ ਫੰਡਸ ਮੁਹੱਈਆ ਕਰਾਏ ਜਾਣਗੇ ਅਸੀਂ ਅਸੀਂ ਸਰਕਾਰ ਤੋਂ 50000 ਰੁਪਿਆ ਨੁਕਸਾਨ ਦਾ ਮੁਆਵਜ਼ਾ ਮੰਗਿਆ ਗੰਨੇ ਲਈ ਅਸੀਂ 70000 ਰੁਪਏ ਮੰਗਿਆ ਸਰਕਾਰ ਹੁਣ ਇਹਦੇ ਵਿੱਚ ਕੀ ਦਿੰਦੀ ਹੈ ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿੰਨਾ ਵੀ ਅਸੀਂ ਦੇਣਾ ਹੈ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਫੰਡ ਰਿਲੀਜ਼ ਕਰਾਂਗੇ ਸਵਾਲ ਇਹ ਹੈ ਕਿ ਹੁਣ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਅਸੀਂ ਲਿਆਵਾਂਗੇ ਕਿ ਆ ਪਿੰਡਾਂ ਦੇ ਜਿਹੜੇ ਕੇਸ ਨੇ ਇੱਥੇ ਜਾਰੀ ਕਰੋ ਡੀਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ 50000 ਰੁਪਇਆ ਪਰ ਇੱਕ ਲੰਪੀਸ ਕੇੰਡਾ ਕੀ ਬਣਿਆ ਜੀ ਲੰਪੀਸ ਕੇੰਤੇ ਇਸ ਮਾ ਇਸ ਮੀਟਿੰਗ ਚ ਅਸੀਂ ਹਾਲੇ ਕੋਈ ਚਰਚਾ ਨਹੀਂ ਕੀਤੀ ਇਸ ਨੂੰ ਸਬ ਕਮੇਟੀ ਦੀ ਮੀਟਿੰਗ ਚ ਚਰਚਾ ਚ ਆਉਗੀ ਇਹ ਗੱਲ ਖੜਾ ਤੇ ਗੜੇ ਮਾਰੀ ਦੇ ਸਵਾਲ ਦੇ ਉੱਪਰ ਅੱਜ ਚਰਚਾ ਹੋਈ ਹੈ ਔਰ ਉਹਦੇ ਚ ਜਿਹੜੀ ਸਰਕਾਰ ਦਾ ਜਿਹੜਾ ਇੱਕ ਸਾਰ ਰਵਈਆ ਨਹੀਂ ਉਸ ਗੱਲ ਦੇ ਉੱਪਰ ਅਸੀਂ ਸਰਕਾਰ ਨੂੰ ਜ਼ਰੂਰ ਲਿਆਂਦਾ ਔਰ ਉਹਨਾਂ ਨੇ ਕਿਹਾ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਂਡਿੰਗ ਕੇਸ ਨੇ ਜਾਂ ਹੋਰ ਸਾਰਾ ਕਸ਼ੇ ਕੀਤਾ ਜਾਊ ਔਰ ਗੰਨੇ ਮਾਮਲੇ 'ਚ ਮਸ਼ੀਸ਼ ਗਰਦੋਰੀ ਦਾ ਹੁਕਮ ਆ ਉਹ ਵੀ ਕੰਪਲੀਟ ਕਰਕੇ ਉਹਨਾਂ ਦਾ ਮੁਆਵਜ਼ਾ ਜਾਰੀ ਕੀਤਾ। ਦੇਖੋ ਅਸੀਂ ਆਪਣੀ ਮੰਗ ਕੀਤੀ ਹੈ। ਉਹਨਾਂ ਨੇ ਕੀ ਦੇਣਾ ਹੈ 31 ਮਾਰਚ ਨੂੰ ਹੈ। ਆਉਣ ਵਾਲਾ ਸਮਾਂ ਦੱਸੂਗਾ ਇਸ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਦਾ ਭਰੋਸਾ ਕਿੰਨਾ ਇਸ ਮਾਮਲੇ ਤੇ ਖਰਾ ਉਤਰਦਾ ਆ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਪਰ ਅੱਗੇ ਚਰਚਾ ਹੋਈ ਹੈ।